ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ ਜੀ। ਕਿਵੇਂ ਹੋ ਤੁਸੀਂ ਸਾਰੇ? ਤੇ ਆਪਾਂ ਬਿਲਕੁਲ ਠੀਕ ਹੈ। ਤੇ ਅੱਜ ਆਪਾਂ ਦੋ ਤਰ੍ਹਾਂ ਦੇ ਬਹੁਤ ਹੀ ਹੈਲਦੀ ਤੇ ਟੇਸਟੀ juice ਬਣਾ ਕੇ ਤਿਆਰ ਕਰਾਂਗੇ ਜਾਂ drink ਕਹਿ ਲਓ ਉਹਨੂੰ, ਤੇ ਬਹੁਤ ਹੀ ਜ਼ਿਆਦਾ ਠੰਡੀ ਠੰਡੀ ਤੇ ਟੇਸਟੀ ਬਣਦੀ ਹੈ। ਤੇ ਤੁਸੀਂ ਸਾਰੀ ਵੀਡੀਓ ਦੇਖਿਓ। ਤੇ ਆਪਾਂ ਦੋ ਤਰ੍ਹਾਂ ਦੇ drink ਬਣਾਏ, ਇੱਕ ਤਾਂ ਆਪਾਂ ਅੰਬ ਵਾਲਾ ਬਣਾਵਾਂਗੇ ਤੇ ਇੱਕ ਆਪਾਂ ਬਣਾਵਾਂਗੇ ਜੀ ਚੀਕੂ ਵਾਲਾ। ਤੇ ਅੰਬ ਆਪਾਂ ਕੱਟ ਕੇ ਛੋਟੇ ਛੋਟੇ ਪੀਸਾਂ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਾਂਗੇ। ਬਹੁਤ ਹੀ ਜ਼ਿਆਦਾ ਟੇਸਟੀ juice ਬਣਦਾ ਹੈ, ਤੁਸੀਂ ਬੱਚਿਆਂ ਨੂੰ ਸਕੂਲੋਂ ਆਉਂਦਿਆਂ ਨੂੰ ਤਿਆਰ ਕਰਕੇ ਰੱਖ ਸਕਦੇ ਆ। ਤਾਂ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ। ਹੁਣ ਤਾਂ ਇੱਕ ਗਲਾਸ ਆਪਾਂ ਦੁੱਧ ਦਾ ਪਾਤਾ ਵਿੱਚ ਭਰ ਕੇ, ਤਾਂ ਐਵੇਂ ਬਹੁਤ ਜ਼ਿਆਦਾ ਹੀ ਸਵਾਦ ਗਾੜਾ ਗਾੜਾ ਬਣ ਗਿਆ ਇਹ। ਹੈਲਦੀ ਤਾਂ ਹੈਗਾ ਹੀ ਹੈ, ਟੇਸਟੀ ਵੀ ਬਹੁਤ ਹੈ ਜੀ। ਤੇ ਹੁਣ ਆਪਾਂ ਉਸੇ ਜੱਗ ਦੇ ਵਿੱਚ ਆਪਾਂ ਚੀਕੂ ਪਾ ਲਿਆ ਹੈ, 4 ਚੀਕੂ ਸੀਗੇ ਤੇ ਇਹਨਾਂ ਨੂੰ ਵੀ ਆਪਾਂ ਪੀਸ ਲਏ। ਤੇ ਹੁਣ ਆਪਾਂ ਇਹਦੇ ਵਿੱਚ ਵੀ ਗਲਾਸ ਇੱਕ ਦੁੱਧ ਦਾ ਪਾ ਦਾਂਗੇ ਭਰ ਕੇ। ਤੇ ਤੁਸੀਂ ਜਿੰਨਾ ਬਣਾਉਣਾ ਉਨਾ ਤੁਸੀਂ ਦੁੱਧ ਵੱਧ ਘੱਟ ਕਰ ਸਕਦੇ ਆ। ਆਪਾਂ ਇਹਨੂੰ ਵੀ ਪੀਸ ਲਏ ਸਣੇ ਦੁੱਧ ਦੇ। ਤੇ ਹੁਣ ਆਪਾਂ ਇਹਨਾਂ ਨੂੰ ਗੂੰਦ ਕਤੀਰਾ ਪਾ ਕੇ ਸਰਵ ਕਰਾਂਗੇ ਜੀ। ਜਿਹੜਾ ਆਪਾਂ ਗੂੰਦ ਕਤੀਰਾ ਭਿਉਂਇਆ ਏ, ਉਹ ਆਪਾਂ ਰੂਹ ਅਫਜ਼ਾ ਜਿਹੜੀ ਹੁੰਦੀ ਹੈ ਸ਼ਿਕੰਜਵੀ ਬਣਾਉਣ ਵਾਲੀ, ਆਪਾਂ ਉਹਦੇ ਵਿੱਚ ਭਿਉਂਤਾ ਸੀਗਾ ਇਹਨੂੰ, ਤੇ ਇਹਦਾ ਫਲੇਵਰ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆਇਆ ਏ। ਤੇ ਆਪਾਂ ਪਾ ਲਾਂਗੇ ਥੱਲੇ ਤੇ ਉੱਪਰ ਆਪਾਂ ਪਾ ਲਾਂਗੇ juice ਜਿਹੜਾ ਆਪਾਂ ਬਣਾਇਆ, ਤੇ ਨੀਚੇ ਆਪਾਂ ਪਾਇਆ ਜੀ ਗੂੰਦ ਕਤੀਰਾ, ਤੇ ਉੱਪਰ ਆਪਾਂ ਫੇਰ ਗੂੰਦ ਕਤੀਰਾ ਪਾ ਲਾਂਗੇ। ਇਸੇ ਤਰ੍ਹਾਂ ਦੇਖਣ ਨੂੰ ਵੀ ਸੋਹਣਾ ਲੱਗੂਗਾ ਤੇ ਟੇਸਟ ਵੀ ਬਹੁਤ ਵਧੀਆ ਆਊਗਾ। ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ drink ਸੀਗੀ ਇਹ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਵੇਖੋ। ਕਿਸੇ ਵੀ ਤਰ੍ਹਾਂ ਦੇ ਤੁਸੀਂ ਫਰੂਟ ਦਾ ਬਣਾ ਸਕਦੇ ਆ। ਤੇ ਵੀਡੀਓ ਨੂੰ ਆਪਣੀ ਨੂੰ ਲਾਈਕ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਜੀ। ਤੇ ਕਮੈਂਟ ਕਰਦੀਆਂ ਜਿਹੜੀਆਂ ਮੇਰੀਆਂ ਭੈਣਾਂ, ਉਹਨਾਂ ਦਾ ਧੰਨਵਾਦ ਹੈ। ਤੇ ਸਾਰੇ ਜਾਣੇ ਆਪਾਂ ਨੂੰ ਸਪੋਰਟ ਕਰੋ ਜੀ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਹਾਂ ਫੇਰ, ਸਤਿ ਸ਼੍ਰੀ ਅਕਾਲ।